ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਹਾਂ ਮਾਨ ਡੇਅਰੀ ਫਾਰਮ ਤੇ। ਅੱਜ ਚਾਰ ਵੈ ਚਾਰ ਗਾਵਾਂ ਵੀਰ ਜੀ ਲੈ ਕੇ ਆਏ ਆ, ਦੋ ਸੂਈਆਂ ਵੈੜਾਂ ਤੇ ਦੋ ਵੱਛੀਆਂ ਗੱਭਣਾਂ ਜੇ, ਇੱਕ ਜਰਸੀ ਆ ਗੱਭਣ ਵੱਛੀ। ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਫੋਨ ਨੰਬਰ ਆਪਣਾ ਵੀਰ ਜੀ ਸੱਤ ਸੱਤ ਇੱਕ ਛੇ ਛੇ ਇੱਕ ਚਾਰ ਪੰਜ ਜ਼ੀਰੋ ਨੌਂ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੀ?
ਹਾਂ, ਠੀਕ ਠਾਕ ਮਹਾਰਾਜ।
ਮਾਲ ਪਹਿਲਾਂ ਵੀਡੀਓ ਤੇ ਪਾਇਆ, ਵੇਖ ਗਿਆ ਸਾਰਾ?
ਆ ਸਭ ਵੇਚ ਗਿਆ ਜੀ।
ਆ ਵੀ ਵੈੜਾਂ ਅੱਜ ਬੜੀਆਂ ਟੌਪ ਦੀਆਂ ਕੱਢ ਕੇ ਲਿਆਂਦੀਆਂ, ਤਾਜ਼ੀਆਂ ਸੂਈਆਂ ਬਿਲਕੁਲ।
ਇਹ ਬੜੀਆਂ ਟੌਪ ਦੀਆਂ ਵੱਛੀਆਂ ਜੀ ਇਹ। ਇਹ ਦੋ ਤਾਜ਼ੀਆਂ ਜੀ, ਤਿੰਨ, ਇੱਕ ਤਿੰਨ ਦਿਨ ਦੀ, ਇੱਕ ਚਾਰ ਦਿਨ ਦੀ।
ਠੀਕ ਆ, ਠੀਕ ਆ। ਤੇ ਕਿੰਨੇ ਕਿੰਨੇ ਬੌਲੇ ਇਹਨਾਂ ਕੋਲ?
ਇਹ ਜੀ ਦੁੱਧ ਆ ਪਹਿਲਣ ਥੱਲੇ ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ, ਉਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਆ ਬੋਲਾ।
ਠੀਕ ਹੈ ਜੀ, ਠੀਕ ਹੈ ਜੀ, ਬੌਲੇ ਇੰਨੇ ਇੰਨੇ ਆ।
ਹਾਂਜੀ, ਬੋਲਾ ਜੀ।
ਠੀਕ ਹੈ ਜੀ। ਬਾਕੀ ਜਿਹੜੇ ਜਿਹੜੇ ਵੀਰ ਭਰਾ ਨੇ ਗਾਂ ਲੈਣੀ ਆ, ਸੂਈ ਜਾਂ ਗੱਭਣ ਲੈਣੀ, ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਦੁੱਧ ਵੀਹ ਕਿਲੋ ਕਰੂਗੀ ਵੱਛੀ।
ਬਾਕੀ ਸੀਲ ਸਾਲ ਗਾਵਾਂ ਬਹੁਤ ਜ਼ਿਆਦੀਆਂ ਆ।
ਠੰਡੀਆਂ ਜੀ, ਬਿਲਕੁਲ ਠੰਡੀਆਂ।
ਤੇ ਆ ਖੋਲਿਓ ਜੀ ਵੈੜ ਨੂੰ, ਵਿਖਾ ਲਈਏ ਭਰਾਵਾਂ ਨੂੰ। ਬਾਕੀ ਵੱਛੀ ਨੂੰ ਥਣ ਥੁਣ ਬਹੁਤ ਟੌਪ ਦਾ ਲੱਗਾ ਆ।
ਵਾਹ,
ਕੋਈ ਚੰਗੀ ਵੀਰ ਭਰਾ ਸੇਵਾ ਕਰੂਗਾ ਤੇ ਮਤਲਬ ਵਧੀਆ ਵੱਛੀ ਹੈ, ਚੰਗਾ ਦੁੱਧ ਪਾਉਣ ਵਾਲੀ ਆ।
ਆ ਜਾ ਪੁੱਤ।
ਥਣ ਲੇਵੇ ਦੀ ਬਹੁਤ ਸਾਫ਼ ਆ, ਫਿਕਸ ਆਰਡਰ ਲੱਗਾ ਵੱਛੀ ਨੂੰ, ਅਸਲ ਦੁੱਧ ਵਾਲੀ ਵੱਛੀ ਆ। ਆ ਵੇਖੋ ਜੀ, ਥਣ ਥੁਣ ਬਹੁਤ ਕੁਆਲਿਟੀ ਵਾਲਾ ਲੱਗਾ, ਠੰਡੀ ਸੀਲ ਬੜੀ। ਲੈ ਜਾਓ। ਰੇਟ ਬਾਕੀ ਰਹਿਣਗੇ ਵੀਰ ਜੀ ਵੀਡੀਓ ਦੇ ਵਿੱਚ ਹੀ। ਜਿਹੜੇ ਵੀਰ ਭਰਾ ਨੇ ਲੈਣਾ, ਆਪਣੀ ਤਸੱਲੀ ਕਰਿਆ ਕਰੋ। ਮਾਲ ਪੂਰਾ, ਥਣਾਂ ਥੁਣਾਂ ਦੀ ਪੂਰੀ ਗਾਂ ਓਕੇ ਰਿਪੋਰਟ ਆ। ਬਾਕੀ ਨਿਆਣਾ ਨੂਣਾ ਕੋਈ ਨਹੀਂ ਲੈਂਦੀਆਂ, ਬਹੁਤ ਚੰਗੀਆਂ ਵੱਛੀਆਂ ਆ। ਵੇਖੋ, ਥਣ ਥੁਣ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਆ, ਠੰਡੀ ਸੀਲ ਆ। ਬੌਲਾ ਇਹਦੇ ਕੋਲ ਇਸ ਵੇਲੇ ਚੌਦਾਂ ਤੋਂ ਪੰਦਰਾਂ ਕਿਲੋ ਜੇ। ਧਾਰਾਂ ਮਰਵਾ ਦੋ ਵਿੱਚ ਬੱਚਾ ਛੱਡ ਕੇ। ਜਿਹੜੇ ਵੀਰ ਭਰਾ ਨੇ ਲੈਣੀ ਹੈ, ਬਾਕੀ ਆਪਣੀ ਤਸੱਲੀ ਕਰੇ, ਜਾਂ ਆਪਣਾ ਆਨਲਾਈਨ ਕਿਸੇ ਨੇ ਚਵਾਈ ਕਰਵਾਉਣੀ ਆ ਤਾਂ ਵੀ ਕੋਈ ਗੱਲ ਨਹੀਂ ਆ। ਦੂਜੇ ਰੰਗ ਆਪਣੇ ਘਰੇ ਚੋ ਚੋ ਆ ਕੇ ਆਪਣਾ ਜਿਹੜਾ ਵੀ ਸੱਜਣ ਨੇ ਮੰਗਾਉਣੀ ਆ। ਬਾਕੀ ਨਿਆਣਾ ਕੋਈ ਨਹੀਂ ਗਾਂ ਲੈਂਦੀ, ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ। ਗਾਵਾਂ ਠੰਡੀਆਂ ਸੀਲ ਆ, ਬਿਲਕੁਲ ਤਾਜ਼ੀਆਂ ਆ, ਨਾੜੂ ਨਾਲ ਹੈ ਬੱਚਿਆਂ ਦੇ। ਇਹ ਦੂਜਾ ਸੂਆ ਵੱਛੀ ਹੈ ਜੀ। ਕਹਿਣ ਨੂੰ ਭਾਵੇਂ ਕੋਈ ਪਹਿਲਣ ਬੰਦਾ ਕਹਿ ਲੇ, ਉਹ ਵੀ ਗੱਲ ਹੈ ਕਿ। ਆ ਵੇਖੋ, ਨਾੜੂ ਬਿਲਕੁਲ ਨਾਲ ਬੱਚੇ ਦਾ। ਮਾਰਿਓ ਧਾਰਾਂ।
ਲਓ, ਬੱਚਾ ਪਾਲਣਾ ਅੱਗੇ।
ਬੰਦ ਬੰਦ। ਆ ਵੇਖੋ ਜੀ, ਥਣ ਵੱਛੀ ਨੇ ਕੱਢਿਆ, ਪਸਮਾਨ ਲੱਗ ਗਿਆ, ਥਣ ਪੂਰਾ ਇੱਕ ਨੰਬਰ, ਚਵਾਈ ਵੀ ਇੱਕ ਨੰਬਰ ਹੋਊਗੀ ਵੱਛੀ ਦੀ। ਹਾਂ, ਪੂਰੀ ਚਵਾਈ ਇੱਕ ਨੰਬਰ, ਬਾਕੀ ਠੰਡੀ ਸੀਲ ਬਹੁਤ ਜ਼ਿਆਦਾ। ਆਹ ਵੇਖੋ ਜੀ, ਆਹ ਥਣ ਪੂਰਾ ਗਿੱਠ ਗਿੱਠ ਦਾ ਜੀ। ਆ ਜਿਹੜੇ ਵੀਰ ਭਰਾ ਨੇ ਪੂਰਾ ਮੁੱਠੀ ਥਣ ਲੱਗਾ ਜੇ। ਵੇਖੋ, ਪੂਰੀ ਆਪਣੀ ਤਸੱਲੀ ਕਰਿਓ, ਜਿਹਨੇ ਵੀ ਲੈ ਕੇ ਜਾਣੀ ਹੈ, ਦੋ ਡੰਗ ਚਵਾ ਲਓ, ਤਿੰਨ ਚਲੋ, ਤਾਂ ਕੋਈ ਚੱਕਰ ਨਹੀਂ ਇਹੋ ਜਿਹਾ। ਰੇਟ ਵੀਰ ਜੀ ਇਹਦਾ ਹੋਊਗਾ ਪਚਵੰਜਾ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਭਰਾਵਾਂ ਨੂੰ ਛੋਟ ਹੋਊਗੀ। ਆਓ ਜੀ ਦੂਜੀ ਗਾਂ ਵਿਖਾਲਦੇ ਹਾਂ ਭਾਜੀ, ਖੋਲਿਓ ਇਹਨੂੰ ਵੀ। ਇਹ ਵੀ ਗਾਂ ਭਾਜੀ ਵੀਹ ਪਲੱਸ ਵਾਲੀ ਜੇ, ਬਹੁਤ ਜ਼ਿਆਦਾ ਚੰਗੀ ਜੇ। ਥਣ ਥੁਣ ਵੇਖੋ ਗਾਂ ਦਾ ਲੱਗਾ, ਬਹੁਤ ਟੌਪ ਦੀ ਹੈ, ਪੂਰਾ ਫੁੱਲ ਵਜਨ ਗਾਂ ਦਾ, ਵੱਡੀ ਫੁੱਲ ਚੌਵੇਂ ਥਣ ਐ, ਪੀੜੀਆਂ ਦੇ ਪਾਵੇ ਵਾਂਗੂ ਲੱਗੇ ਵਧੀਆ, ਫੁੱਲ ਸਾਈਜ਼ ਖੁੱਲੇ ਆਰਡਰ ਦੀ ਗਾਂ, ਦੁੱਧ ਵੀਹ ਤੋਂ ਪਲੱਸ ਚਵਾਊਗੀ। ਹੁਣ ਮੌਕੇ ਦਾ ਇਹਦੇ ਕੋਲ ਮਤਲਬ ਬੋਲਾ ਸੋਲਾਂ ਸਤਾਰਾਂ ਕਿਲੋ ਦੇ ਲਾਗੇ ਹੈਗਾ ਜੀ। ਲੈ ਆਓ, ਆ ਵੇਖੋ, ਪੂਰੀ ਫੁੱਲ ਸਾਈਜ਼ ਚਵਾਈ ਚੂਈ ਇੱਕ ਨੰਬਰ ਗਾਂ ਦੀ, ਠੰਡੀ ਸੀਲ ਬਹੁਤ ਜ਼ਿਆਦੀ ਆ।
ਬਹੁਤ ਠੰਡੀ ਜੀ।
ਵੇਖੋ, ਐਦਾਂ ਬਹਿ ਜਾਓ ਭਾਵੇਂ। ਆਹ ਥਾਣ ਥੂਣ ਪੂਰਾ ਕੁਆਲਿਟੀ ਦਾ। ਲੈ ਜਾਓ, ਨਸਲ ਬਰੀਡ ਪੂਰੀ ਫੁੱਲ ਜੇ। ਜਿਹੜੇ ਵੀਰ ਭਰਾ ਨੇ ਲੈਣੀ ਆਪਣੀ ਤਸੱਲੀ ਕਰੋ, ਆਨਲਾਈਨ ਚੋਣੀ ਤਾਂ ਵੀ ਕੋਈ ਗੱਲ ਨਹੀਂ, ਬਾਕੀ ਠੰਡੀਆਂ ਸੀਲ ਗਾਵਾਂ। ਆ ਵੇਖੋ ਆਰਡਰ ਦੀ ਕੁਆਲਿਟੀ ਵੇਖੋ, ਪੂਰਾ ਫਿਕਸ ਆਰਡਰ ਆ, ਚੰਗੇ ਦੁੱਧ ਰਿਕਾਰਡ ਵਾਲੀ ਆ। ਇਹਦਾ ਵੀ ਛੱਡਿਓ ਬੱਚਾ। ਬਾਕੀ ਕੱਦ ਵਜਨ ਪੂਰਾ ਫੁੱਲ ਆ, ਇਹ ਨਹੀਂ ਵੀ ਇਦਾਂ ਹੀ ਆ। ਵੇਖੋ ਪੂਰੀ ਫੁੱਲ ਸਾਈਜ਼, ਰਾਜੀ ਗਾਂ ਪੂਰੀ। ਮਗਰ ਵੱਛੇ ਜੇ, ਦੋਵਾਂ ਗਾਵਾਂ ਦੇ ਵੱਛੇ ਜੇ ਮਗਰ। ਚਵਾਈ ਚੂਈ ਇੱਕ ਨੰਬਰ ਗਾਵਾਂ ਦੀ। ਇਹਦਾ ਵੀ ਵੇਖੋ ਵੱਛਾ ਜੇ ਨਾੜੂ ਨਾਲ ਆ। ਆ ਵੇਖੋ, ਬਹੁਤ ਟੌਪ ਦੀਆਂ ਵੈੜਾਂ। ਜਿਹੜੇ ਵੀਰ ਭਰਾ ਨੇ ਕਿਸੇ ਨੇ ਫਾਰਮ ਛੋਟੇ ਤੋਂ ਮਤਲਬ ਕੰਮ ਚਾਲੂ ਕਰਨਾ, ਉਹਦੇ ਵਾਸਤੇ ਬਹੁਤ ਵਧੀਆ ਵਾ। ਰੇਟ ਵੀ ਬਿਲਕੁਲ ਜੈਨੂਅਨ ਹੈ ਗਾਵਾਂ ਦੇ, ਤਾਜ਼ੀਆਂ ਸੂਈਆਂ, ਬਿਲਕੁਲ ਟੌਪ ਕਲਾਸ ਦੀਆਂ ਗਾਵਾਂ, ਠੰਡੀਆਂ ਸੀਲ। ਬਾਕੀ ਜਿਹੜੇ ਵੀ ਵੀਰ ਨੇ ਪਸ਼ੂ ਕਿਤੋਂ ਵੀ ਲੈਣਾ ਹੁੰਦਾ ਆ, ਆਪਣੀ ਪੂਰੀ ਤਸੱਲੀ ਕਰਕੇ ਲਿਆ ਕਰੋ, ਕਾਹਲੀ ਨਾ ਕਰਿਆ ਕਰੋ, ਕਿਉਂਕਿ ਹਰ ਬੰਦੇ ਨੇ ਮਤਲਬ ਪੈਸੇ ਖਰਚਣੇ ਆ ਅਤੇ ਫਿਰ ਮੁਸ਼ਕਿਲ ਹੋ ਜਾਂਦੀ ਆ, ਹੈ ਕਿ ਨਹੀਂ?
ਗਾਵਾਂ ਪੂਰੀਆਂ ਇੱਕ ਨੰਬਰ ਆ। ਚਾ ਬੰਦ ਆ ਵੇਖੋ ਥਣ ਵੇਖੋ ਕਿੱਦਾਂ ਦਾ ਬਣਾਇਆ ਹੈ ਗਾਂ ਨੇ, ਪੂਰਾ ਫੁੱਲ ਵਧੀਆ ਥਣ ਟੌਪ ਕਲਾਸ ਦਾ। ਆ ਵੇਖੋ ਚਵਾਈ ਵੇਖੋ ਗਾਂ ਦੀ, ਆ ਵੇਖੋ ਆ ਵੇਖੋ ਚੌਵਾਂ ਥਣਾਂ ਦੀ ਇੱਕੋ ਜਿਹੀ ਚਵਾਈ, ਥਣ ਬਹੁਤ ਵਧੀਆ, ਥਣ ਵੀ ਆ ਪੂਰਾ ਮੁੱਠੀ ਵਾਲਾ ਜਿਹਾ ਵੇਖੋ। ਆ ਪੂਰੀ ਪੂਰੀ ਚਵਾਈ ਪੋਲੀ ਆ, ਬਹੁਤ ਟੌਪ ਦੀ ਵਹਿੜ ਆ, ਚੰਗੇ ਦੁੱਧ ਰਿਕਾਰਡ ਵਾਲੀ, ਵੀਹ ਪਲੱਸ ਦੁੱਧ ਦੇਣ ਵਾਲੀ ਜੇ। ਰੇਟ ਵੀਰ ਜੀ ਇਹਦਾ ਹੋਊਗਾ ਪੈਂਹਠ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਭਰਾਵਾਂ ਨੂੰ ਛੋਟ ਹੋਊਗੀ ਇਹਦੇ ਵਿੱਚੋਂ, ਤਰੇਹਠ ਹਜ਼ਾਰ ਦੀ ਵੀਰ ਜੀ ਗਾਂ ਹੋਊਗੀ ਇਹ, ਫੁੱਲ ਸਾਈਜ਼ ਜੇ ਵੱਡੀ। ਅੱਗੇ ਆ ਗਈ ਤੀਜੇ ਨੰਬਰ 'ਤੇ ਭਾਜੀ, ਫਾਰਮ ਵਾਲੀ ਵੈੜ ਜੇ ਭਾਜੀ, ਤੀਹ ਪਲੱਸ ਵਾਲੀ, ਦੂਜਾ ਸੂਆ ਜੇ, ਅਜੇ ਦਿਨ ਲੈਂਦੀ ਹੈ ਭਾਜੀ ਇਹ ਬਾਰਾਂ ਤੇਰਾਂ ਦਿਨ ਲੈਂਦੀ ਬੱਚਾ ਦੇਣ ਨੂੰ। ਬਹੁਤ ਟੌਪ ਦੀ ਵੈੜ ਆ, ਖੁੱਲੇ ਲੇਵੇ ਦੀ ਵੈੜ, ਠੰਡੀ ਸੀਲ ਬਹੁਤ ਜ਼ਿਆਦੀ ਆ। ਆ ਵੇਖੋ ਥਣ ਥੂਣ ਪੂਰਾ ਇੱਕ ਨੰਬਰ ਵੱਛੀ ਦਾ, ਬਹੁਤ ਵੱਡੀ ਵੱਛੀ ਆ। ਪਹਿਲਣ ਵੱਛੀ ਦਾ ਰਿਕਾਰਡ ਤੀਹ ਕਿਲੋ ਦਾ ਰਿਹਾ ਜੇ। ਲਿਆ ਤੋਰਿਓ, ਬਹੁਤ ਜ਼ਿਆਦੀ ਵੱਡੀ ਫੁੱਲ ਸਾਈਜ਼ ਆ, ਵਜਨ ਗਾਂ ਦਾ ਬਹੁਤ ਜ਼ਿਆਦਾ ਆ, ਦੂਜਾ ਸੂਆ। ਲੈ ਆਓ, ਪੂਰੀ ਫੁੱਲ ਬਰੀਡ, ਕੱਦ ਕੁੱਦ ਹਾਈਟ ਵੇਖੋ, ਪੂਰੀ ਫੁੱਲ ਸਾਈਜ਼ ਵੈੜ ਵੱਡੀ ਜੀ। ਮੂੰਹ ਦੀ ਕੁਆਲਿਟੀ ਵੇਖੋ, ਪੂਰੀ ਫੁੱਲ ਬਰੀਡ, ਬਹੁਤ ਟੌਪ ਦੀ ਵਧੀਆ ਵੈੜ, ਥਣ ਥੁਣ ਬਹੁਤ ਇੱਕ ਨੰਬਰ ਲੱਗਾ ਵੱਛੀ ਨੂੰ। ਆ ਤੋਰ ਦੋ, ਪੂਰੀ ਵਧੀਆ ਵੱਛੀ, ਦੂਜਾ ਸੂਆ। ਫਾਰਮ ਵਾਲੀ ਵੈੜ ਜਿਹੜੇ ਵੀਰ ਭਰਾ ਨੇ ਲੈਣੀ ਆਪਣੀ ਪੂਰੀ ਤਸੱਲੀ ਚੈੱਕ ਪਾਸ ਕਰਕੇ ਲੈ ਕੇ ਜਾਵੇ। ਮਸ਼ੀਨ ਦੀ ਚਵਾਈ ਵਾਲਾ ਵੀ ਹੈ ਥਣ ਤੇ ਹੱਥ ਦੀ ਚਵਾਈ ਵਾਲਾ ਵੀ ਹੈ। ਰੇਟ ਇਹ ਵੱਛੀ ਦਾ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਸਵਾ ਲੱਖ ਰੁਪਏ ਕਰ ਲਓ, ਇੱਕ ਪੰਜ ਦੀ ਵੈੜ ਵੀਰ ਜੀ ਦੇਵਾਂਗੇ, ਪੰਜ ਹਜ਼ਾਰ ਰੁਪਏ ਛੋੜ ਕਰਾਂਗੇ ਵੀਰ ਜੀ, ਲੱਖ ਦੀ ਗਾਂ ਦੇਵਾਂਗੇ। ਚੌਥੇ ਨੰਬਰ ਤੇ ਵੀਰ ਜੀ ਆ ਗਈ ਜੇ ਪਿਓਰ ਜਰਸੀ, ਬਹੁਤ ਟੌਪ ਦੀ ਵੱਛੀ, ਦੂਜਾ ਸੂਆ ਜੇ, ਹੁਣੇ ਜੇ ਆਈ, ਨਵਾਲੀ ਨਵੂਲੀ ਨਹੀਂ, ਇਦਾਂ ਹੀ ਬੰਨਤੀ। ਤੇ ਪਹਿਲਣ ਵੱਛੀ ਨੇ ਭਾਜੀ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਚਵਾਇਆ ਜੇ, ਇਥੋਂ ਲਾਗੋਂ ਲਈ ਆਪਣੇ ਘਰੇਲੂ ਬੰਦੇ ਨੇ, ਸੱਜਣ ਨੇ ਆਪਣੇ। ਇਹਦੇ ਅਠਾਈ ਤਰੀਕ ਨੂੰ ਭਾਜੀ ਵੱਛੀ ਦੇ ਦਿਨ ਪੂਰੇ ਜੇ। ਠੰਡੀ ਸੀਲ ਇੰਨੀ ਹੈ ਵੀ ਕੋਈ ਗੱਲ ਹੀ ਨਹੀਂ, ਬਹੁਤ ਖੁੱਲੇ ਲੇਵੇ ਦੀ ਵੈੜ ਬੰਨੀ। ਆ ਵੇਖੋ ਠੰਡੀ ਸੀਲ ਬੜੀ, ਤੋਰਿਓ, ਰਾਜੀ ਫੁੱਲ ਆ, ਮੀਡੀਅਮ ਸਾਈਜ਼ ਆ, ਕੱਦ ਨਾ ਬਹੁਤਾ ਵੱਡਾ ਨਾ ਬਹੁਤਾ ਛੋਟਾ, ਪੰਜਾਬ ਵਾਲੀ ਜਰਸੀ ਹੈ, ਵਧੀਆ ਟੌਪ ਕਲਾਸ।
ਰੰਗ ਬਦਾਮੀ ਆ, ਬਹੁਤ ਟੌਪ ਦੀ ਆ। ਲੈ ਪੂਰੀ ਵੱਛੀ ਇੱਕ ਨੰਬਰ ਆ। ਆਹ ਵੇਖੋ, ਬੂਥੇ ਦੀ ਕੁਆਲਿਟੀ ਵੇਖੋ ਵੱਛੀ ਦੇ। ਲੈ ਜਾਓ, ਬਹੁਤ ਟੌਪ ਦੀ ਵੱਛੀ ਹੈ। ਵੀਹ ਪਲੱਸ ਦੀ ਉਮੀਦ ਹੈ ਭਾਜੀ ਇਹਦੇ ਤੋਂ ਐਤਕਾਂ। ਕੋਈ ਚੰਗੀ ਵੀਰ ਭਰਾ ਲੈ ਜਾਊਗਾ, ਕੋਈ ਸੇਵਾ ਕਰੂਗਾ। ਚੰਗੀ ਵੱਛੀ, ਬਰੀਡਰ ਵੱਛੀ ਹੈ, ਬਹੁਤ ਟੌਪ ਦੀ। ਸੀਮਨ ਵੀ ਅੱਗੇ ਚੰਗਾ ਲਵਾਇਆ ਵੀਰ ਉਹਨਾਂ ਨੇ। ਇਹ ਵੱਛੀ ਵੀਰ ਜੀ ਜੈਸ ਨੂੰ ਹੀ ਹੋਊਗੀ ਪਚਵੰਜਾ ਹਜ਼ਾਰ ਦੀ। ਮੁੱਲ ਕਰਨ ਨੂੰ ਪੈਂਹਠ ਸੱਤਰ ਜੋ ਮਰਜ਼ੀ ਇਹਦਾ ਕਰੀ ਜਾਈਏ। ਬਾਕੀ ਜਿਹੜੇ ਵੀਰ ਭਰਾਵਾਂ ਨੇ ਮਾਲ ਲੈਣਾ ਹੈ, ਪੂਰੀ ਆਪਣੀ ਤਸੱਲੀ ਕਰਿਆ ਕਰੋ, ਕਾਹਲੀ ਨਾ ਕਰਿਆ ਕਰੋ। ਅਤੇ ਇਹ ਆ ਵੀ ਆਪਣਾ ਮਤਲਬ ਨਰਕ ਪਰਖ ਪੂਰੀ ਕਰਕੇ ਅਤੇ ਮਾਲ ਲੈਣ ਦੀ ਕੋਸ਼ਿਸ਼ ਕਰਿਆ ਕਰੋ, ਕਿਤੋਂ ਵੀ ਲੈਣਾ ਹੁੰਦਾ ਆ। ਬਾਕੀ Maan dairy farm 'ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਚੈਨਲ ਨੂੰ ਵੱਧ ਤੋਂ ਵੱਧ ਵੀਰ ਜੀ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਕਮੈਂਟਾਂ 'ਚ ਕੋਈ ਗਲਤੀ ਹੋਈ ਹੁੰਦੀ ਦੱਸਿਆ ਕਰੋ ਵੱਡੇ ਵੀਰ ਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।